ਜੀ, ਕਿੱਦਾਂ ਲੱਗਾ ਮੇਲਾ ਬਾਈ?
ਵਧੀਆ ਲੱਗਾ ਵੀਰੇ, ਵਧੀਆ ਵਧੀਆ।
ਕੀ ਕੁਛ ਸਿੱਖਿਆ ਫਿਰ?
ਬਹੁਤ ਵੀਰੇ ਸਿੱਖਿਆ ਮਿਲਦੀ ਆ ਮੇਲੇ ਤੋਂ।
ਅੱਛਾ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਆਪਣਾ ਚੈਨਲ ਅਤੇ ਪੇਜ ਦੇਖ ਰਹੇ ਹੋ। ਇਸ ਵਕਤ ਮੈਂ ਮੌਜੂਦ ਹਾਂ PDFA ਦੇ ਜਗਰਾਉਂ ਮੇਲੇ ਤੇ, ਜਿੱਥੇ ਅੱਜ 7, 8 ਅਤੇ 9 ਫਰਵਰੀ ਨੂੰ 3 ਦਿਨ ਜਿਹੜਾ ਇਹ ਜਗਰਾਉਂ ਦੀ ਪਸ਼ੂ ਮੰਡੀ ਦੇ ਵਿੱਚ ਜਿਹੜਾ ਇਹ ਮੇਲਾ ਚੱਲਣਾ ਵਾ। ਸੋ ਆਪਾਂ ਵੱਖ-ਵੱਖ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਕਰਾਉਂਦੇ ਹਾਂ ਤੇ ਇੱਥੋਂ ਵਾਪਸ ਮੇਲਾ ਦੇਖ ਕੇ ਜਾ ਰਹੇ ਕਿਸਾਨ ਵੀਰ ਕੁਝ ਸਮਾਨ ਖਰੀਦ ਕੇ ਲਿਜਾ ਰਹੇ ਆ ਮੇਲੇ ਦੇ ਵਿੱਚੋਂ, ਤੇ ਉਹਨਾਂ ਦੇ ਨਾਲ ਜਿਹੜਾ ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਮੇਲਾ ਅੱਜ ਦਾ ਕਿਸ ਤਰ੍ਹਾਂ ਦਾ ਲੱਗਾ ਤੇ ਮੇਲੇ ਤੋਂ ਕੀ ਕੀ ਜਾਣਕਾਰੀ ਉਹਨਾਂ ਨੇ ਪ੍ਰਾਪਤ ਕੀਤੀ। ਇੱਥੇ ਜਿਹੜੀ ਇੱਕ ਮੈਂ ਖਾਸ ਗੱਲ ਦੇਖੀ ਆ, ਉਹ ਇਹ ਦੇਖੀ ਆ ਕਿ ਆਮ ਆਪਾਂ ਵੇਖਦੇ ਹਾਂ ਕਿ ਕਿਸਾਨ ਮੇਲਿਆਂ ਦੇ ਵਿੱਚ ਜਿੱਥੇ ਜ਼ਿਆਦਾ ਆਪਣੇ ਜਿਹੜੇ ਬਾਪੂ ਬਜ਼ੁਰਗ ਹੁੰਦੇ ਆ, ਉਹੀ ਮੇਲਿਆਂ 'ਤੇ ਜ਼ਿਆਦਾ, ਕਿਸਾਨ ਮੇਲਿਆਂ 'ਤੇ ਜਾਂ ਐਗਰੀ ਮੇਲਿਆਂ 'ਤੇ ਜਾਂ PDFA ਦੇ ਐਕਸਪੋ ਜਿਵੇਂ ਇਹ ਹੋ ਰਿਹਾ ਵਾ, ਦੇਖੇ ਜਾਂਦੇ ਨੇ। ਪਰ ਇੱਥੇ ਨੌਜਵਾਨ ਵੀਰਾਂ ਦੀ ਵੱਡੀ ਗਿਣਤੀ ਆ, ਵੱਡੀ ਤਾਦਾਦ ਦੇ ਵਿੱਚ ਜਿਹੜੇ ਆ ਨੌਜਵਾਨ ਵੀਰ ਉਹ ਵੀ ਇੱਥੇ ਜਿਹੜੇ ਆ ਮੇਲਾ PDFA ਦਾ ਜਿਹੜਾ ਦੇਖਣ ਆਏ ਹੋਏ ਆ। ਆ ਜਾਓ ਬਾਈ। ਹਾਂਜੀ।
ਯਾਨੀ ਕਿ ਵੀ ਜਿਹੜੇ ਬੰਦੇ ਪਸ਼ੂ ਰੱਖਦੇ ਆ, ਉਹਨਾਂ ਲਈ ਬੈਟਰ ਆ ਚੀਜ਼ ਇਹ, ਠੀਕ ਆ।
ਠੀਕ ਹੈ।
ਤੇ ਬਾਕੀ ਦੂਜੇ ਨੰਬਰ ਤੇ ਇਹ ਗੱਲ ਆ ਵੀ ਬਰੀਡ ਬਣਾਉਣੀ ਚਾਹੀਦੀ ਆ, ਵੀ ਇੱਥੇ ਬਰੀਡ ਵਾਲੇ ਸਾਰੇ ਪਸ਼ੂ ਹੀ ਆਉਂਦੇ ਆ।
ਪਹਿਲੀ ਵਾਰ ਆਏ ਹੋ ਤੇ ਅੱਗੇ ਵੀ ਆਉਂਦੇ?
ਨਹੀਂ, ਅੱਗੇ ਵੀ ਵੀਰੇ ਆਉਂਦੇ।
ਅੱਗੇ ਵੀ ਆਉਂਦੇ ਆ ਵੀਰੇ, ਅੱਗੇ।
ਠੀਕ ਆ, ਕਿੱਥੋਂ ਆਏ ਤੁਸੀਂ?
ਚੂੜ ਚੱਕੋਂ ਵੀਰੇ।
ਚੂੜ ਚੱਕ, ਜ਼ਿਲ੍ਹਾ ਮੋਗਾ ਜੀ?
ਹਾਂਜੀ, ਜ਼ਿਲ੍ਹਾ ਮੋਗਾ।
ਬਹੁਤ ਵਧੀਆ। ਤੁਹਾਨੂੰ ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਦਰਸ਼ਕੋ ਕਿ ਨੌਜਵਾਨ ਤਬਕਾ ਵੱਡੀ ਗਿਣਤੀ ਦੇ ਵਿੱਚ ਆਇਆ, ਸੋ ਬਹੁਤ ਹੀ ਸਮੇਂ ਦੀ ਲੋੜ ਆ। ਤੇ ਜਿਹੜੇ ਪਸ਼ੂ ਸਾਡੇ ਆਮ ਆਪਾਂ ਦੇਖਦੇ ਆ ਕਿ ਲੋਕ ਛੱਡ ਚੁੱਕੇ ਸੀ, ਇਹ PDFA ਮੇਲੇ ਨੇ ਦੁਬਾਰਾ ਫਿਰ ਲੋਕ ਡੰਗਰ ਰੱਖਣ ਲਾ ਦਿੱਤੇ।
ਹੁਣ ਵੀਰੇ ਰੁਝਾਨ ਇੱਧਰ ਨੂੰ ਜ਼ਿਆਦਾ ਹੋ ਰਿਹਾ ਪਸ਼ੂਆਂ ਵੱਲ ਲੋਕਾਂ ਦਾ।
ਜੀ।
ਪਹਿਲਾਂ ਬਾਹਰ ਜਾਣ ਲਈ ਜ਼ਿਆਦਾ ਰੁਝਾਨ ਸੀ ਕੈਨੇਡਾ, ਹੁਣ ਥੋੜਾ ਜਿਹਾ ਬੰਦਾ ਕਹਿੰਦਾ ਵੀ ਇੱਥੇ ਆਪ ਦਾ ਬਿਜ਼ਨਸ ਚਲਾਈਏ, ਆਪ ਮਾਲਕ ਹੋਈਏ, ਹੁਣ ਇਹ ਕੰਮ।
ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ। ਇੰਨੇ ਪੈਸੇ ਲਾ ਕੇ ਬਾਹਰ ਵੀ ਜਾਣਾ, ਨਾਲੇ ਫਿਰ ਏਜੰਟਾਂ ਦੇ ਠੱਗੀ ਦਾ ਸ਼ਿਕਾਰ ਹੋ ਜਾਈਦਾ, ਤੇ ਆਪਦਾ ਕੰਮ ਇੱਥੇ ਚਲਾਇਆ ਹੋਵੇ।
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ। ਹੋਰ ਕੁਝ ਦੱਸਣਾ ਤਾਂ ਦੇਖ ਲਓ।
ਬਸ ਜੀ ਬਸ।